ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਈਨਾ ਡੋਰ ਦੇ ਨਾਲ, ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਹਾ ਸੀਗਾ, ਜਿਹੜੀ ਜਿਹੜੀ ਤੁਹਾਡੇ ਆਹ ਸੇਠ ਜੀ ਨੇ, ਨੇਕ ਚੰਦ ਜੀ ਨੇ ਵੇਚੀ ਆ ਡੋਰ, ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ।
ਅੱਛਾ ਅੱਛਾ।
ਲੋਕਾਂ ਦੇ ਤੁਸੀਂ ਨੁਮਾਇੰਦੇ ਹੋ ਚੁਣੇ ਹੋਏ, ਉਹ ਵੀ ਤੁਹਾਡਾ ਹੀ ਆ, ਉਹਨੇ ਹੋ ਸਕਦਾ ਉਹਨੇ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ।
ਅੱਛਾ ਜੀ।
ਠੀਕ ਹੈ, ਉਹਦੀ ਗਰਦਨ ਕੱਟੀ ਗਈ, ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ ਪਾੜ ਕੇ ਉਹਦੇ ਟਾਂਕੇ ਲੱਗੇ ਹੋਏ ਆ, ਉਹ ਬੰਦਾ ਹੋ ਸਕਦਾ ਨਾ ਬਚੇ। ਉਹ ਤਿੰਨ ਚਾਰ ਜਵਾਕਾਂ ਦਾ ਪਿਓ ਹੈ, ਇਕੱਲਾ ਕਮਾਉਣ ਵਾਲਾ ਜੀ।
ਉਹ ਤੂੰ ਕਿਹਦੀਆਂ ਕਿਹਦੀਆਂ ਦੁਕਾਨਾਂ ਤੇ ਬੰਦ ਕਰਾਏਗਾ ਡੋਰ? ਕਿਹੜੇ ਕਿਹੜੇ ਬੰਦੇ ਤੂੰ ਬੰਦ ਕਰਾਏਗਾ ਡੋਰ?
ਮਤਲਬ ਤੁਹਾਡੀ ਮਤਲਬ ਤੁਹਾਡੀ ਵਿਕਦੀ ਹੈ।
ਤੂੰ ਜੇਕਰ ਲੈ ਲੈ ਕੇ ਸੀਐਮ ਸਾਹਿਬ ਨਾਲ ਤਾਂ ਸਾਰੇ ਸ਼ਹਿਰ ਦੀਆਂ ਡੋਰਾਂ ਬੰਦ ਕਰਾ ਦੇ।
ਮੈਂ ਸਾਰੀਆਂ
ਤੂੰ ਇੱਕ ਬੰਦਾ ਚੱਕ ਲਿਆ, ਸੱਤ ਬੰਦੇ ਡੋਰਾਂ ਵੇਚੀ ਜਾਂਦੇ ਆ।
MLA ਸਾਹਿਬ ਮੈਨੂੰ ਨਾਂ ਦਿਓ ਉਹਨਾਂ ਦੇ, ਜੇ ਤੁਹਾਨੂੰ ਪਤਾ ਨਾ, ਜੇ ਤੁਹਾਨੂੰ ਪਤਾ ਵਿਕਦੀ ਹੈ ਤਾਂ ਮੈਨੂੰ ਨਾਂ ਦੇ ਦਿਓ ਉਹਨਾਂ ਦੇ।
ਨਹੀਂ ਨਹੀਂ, ਫਿਰ ਬੱਚੇ ਕਿੱਥੋਂ ਲੈ ਕੇ ਆਉਂਦੇ ਡੋਰ? ਤੁਸੀਂ ਇੱਕ ਬੰਦੇ ਨੂੰ ਚੱਕ ਲਿਆਂਦਾ, ਸ਼ਹਿਰ 'ਚ ਤਾਂ ਦੁਕਾਨਾਂ ਬਹੁਤ ਨੇ।
ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਹੈ, ਇਹਦਾ ਮਤਲਬ ਤੁਹਾਨੂੰ ਪਤਾ ਕਿ ਕਿੱਥੇ ਵਿਕਦੀ ਹੈ।
ਯਾਰ ਮੇਰੇ ਨਾਲ ਹੁਣ ਤੂੰ ਬਾਹਲਾ ਉੱਚੀ ਨੀਵੀਂ ਗੱਲ ਨਾ ਕਰ। ਤੂੰ ਹੁਣ ਬੰਦੇ ਸਾਡੇ ਭੇਜਣੇ ਆ ਘਰੇ ਕਿ ਨਹੀਂ ਭੇਜਣੇਗੇ?
M L A ਸਾਹਿਬ, M L A ਸਾਹਿਬ,
ਕਿ ਮੈਂ ਤੇਰਾ ਜੁਲੀ ਬਿਸਤਰਾ ਗੋਲ ਕਰਾਵਾਂ ਪਠਾਨਕੋਟ ਸਾਈਡ ਦਾ?
MLA ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ, ਪਹਿਲ ਮੈਂ ਨਹੀਂ ਕੀਤੀ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਹੁਣ ਵੀ ਹੁਣ ਵੀ
ਬਸ ਤੂੰ ਹੁਣ ਚੁੱਪ ਕਰਕੇ ਸਾਡੇ, ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ, ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਬਸ।
ਮੈਂ ਤੁਹਾਨੂੰ ਰਿਕੁਐਸਟ ਕਰਦਾ,
ਜਿਹੜੀ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਤਾਂ ਆਫਿਸ ਜਾ ਕੇ ਕਰ ਲਈ ਆ ਕੇ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ ਕਿ ਤੁਸੀਂ ਐ ਨਹੀਂ ਐ ਕਰਨਾ?
ਯਾਰ ਸਾਨੂੰ ਨਾ ਸਿਖਾ, ਮੇਰੀ ਸੁਣ ਗੱਲ, ਸਾਨੂੰ ਸਾਨੂੰ ਕਾਨੂੰਨ ਨਾ ਸਿਖਾ, ਤੈਨੂੰ ਮੈਂ ਦੱਸਾਂ, ਸਾਨੂੰ ਨਾ ਕਾਨੂੰਨ ਸਿਖਾ, ਠੀਕ ਹੈ ਕਿ ਨਹੀਂ?
ਫਿਰ ਸਰ ਸਾਨੂੰ ਵੀ ਨਾ ਸਿਖਾਓ MLA ਸਾਹਿਬ, ਸਾਨੂੰ ਵੀ ਨਾ ਸਿਖਾਓ, ਤੁਸੀਂ ਸਾਨੂੰ ਕਾਨੂੰਨ ਨਹੀਂ ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ।
ਹਾਂ, ਤੂੰ ਸਾਡੀ ਸਰਕਾਰ ਦਾ ਨੌਕਰ ਹੈ, ਮੈਂ ਤੈਨੂੰ ਦੱਸਾਂ, ਸਾਡੀ ਸਰਕਾਰ ਤੈਨੂੰ ਤਨਖਾਹ ਦਿੰਦੀ ਹੈ।
MLA ਸਾਹਿਬ, MLA ਸਾਹਿਬ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਪੰਜ ਸਾਲ ਰਹਿਣਾ ਹੈ, ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ। ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ,
ਤੁਸੀਂ ਸਰਵਿਸ ਰਿਟਾਇਰਮੈਂਟ ਲੈਣੀ ਹੈ, ਕੁਛ ਮਰਜ਼ੀ ਕਰੇ, ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ, ਤੈਨੂੰ ਮੈਂ ਦੱਸਾਂ।
ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ।
ਐਵੇਂ ਨਹੀਂ ਕਰਾਊਂ ਰਿਟਾਇਰਮੈਂਟ।
ਇਹ ਤੁਹਾਡੇ ਵੱਸ ਦਾ ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ।
ਕੋਈ ਨਹੀਂ, ਮੈਂ ਤੈਨੂੰ ਦੱਸੂਗਾ। ਤੂੰ ਨਹੀਂ ਭੇਜ ਰਿਹਾ ਹੁਣ, ਤੂੰ ਮੈਨੂੰ ਇੱਕ ਵਾਰ ਦੱਸ ਜਵਾਬ ਦੇ ਫਿਰ।
ਪਠਾਨਕੋਟ ਪਠਾਨਕੋਟ ਛੱਡੋ ਤੁਸੀਂ ਮੇਰੀ, ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ, ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ। ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਤੂੰ ਐ ਨਹੀਂ, ਮੈਂ ਖੜ ਜਾ, ਮੈਂ ਤੇਰੇ ਨਾਲ ਕਰਦਾ ਗੱਲ, ਥਾਣੇ ਆ ਕੇ ਕਰਦਾ ਗੱਲ।
ਹਾਂ ਕੋਈ ਗੱਲ ਨਹੀਂ, ਆ ਜਾਓ, ਮੈਂ ਵੇਟ ਕਰਦਾ ਤੁਹਾਡੀ, ਆ ਜਾਓ ਆ ਜਾਓ। ਆਹ ਦੇਖੋ, ਇਹ ਤੁਹਾਡੇ ਚੁਣੇ ਹੋਏ ਲੋਕ ਹੈ ਸਰਪੰਚ ਸਾਹਿਬ। ਜਦੋਂ ਆਹ ਚੀਜ਼ਾਂ ਹੁੰਦੀਆਂ ਨਾ ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਹੁਣ ਮੈਂ ਤਾਂ ਆਪਦੇ ਵੱਲੋਂ, ਤੁਸੀਂ ਵੀ ਸੁਣੀਆਂ ਨਾ ਅਨਾਉਂਸਮੈਂਟ, ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ, ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬਾਈ ਜੀ ਕਰਾਈਆਂ ਅਨਾਉਂਸਮੈਂਟਾਂ, ਤੁਸੀਂ ਸੁਣੀਆਂ ਸਾਰਿਆਂ ਨੇ।
ਸੁਣ ਲਈ, ਸੁਣ।
ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਆ, ਚਾਹੇ ਕੋਈ ਸੱਟੇ ਦਾ ਕੰਮ ਕਰਦਾ, ਚਾਹੇ ਕੋਈ ਚਿੱਟੇ ਦਾ ਕੰਮ ਕਰਦਾ, ਚਾਹੇ ਕੋਈ ਚਾਈਨਾ ਡੋਰ ਦਾ ਕੰਮ ਕਰਦਾ, ਚਾਹੇ ਕੋਈ ਚੋਰੀਆਂ ਕਰਦਾ, ਚਾਹੇ ਕੋਈ ਖੋਹਾਂ ਕਰਦਾ। ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਵੀ ਜਿਹਦੀ ਜੋ ਸਜ਼ਾ ਬਣਦੀ ਕਾਨੂੰਨ ਦੇ ਮੁਤਾਬਕ। ਮੈਂ ਇੱਕ ਚੀਜ਼ ਸਿੱਖੀ ਹੈ ਜੀ, ਮੈਂ ਜਿਹੜੇ ਦਿਨ ਦੀ ਇਹ ਵਰਦੀ ਪਾਈ ਹੈ ਨਾ, ਉਸ ਦਿਨ ਦਾ ਆਪਦੀ ਤਨਖਾਹ ਤੋਂ ਬਿਨਾਂ, ਬੇਸ਼ੱਕ ਮੇਰੀ ਤਨਖਾਹ ਪੰਜ ਹਜ਼ਾਰ ਹੋਵੇ ਤੇ ਬੇਸ਼ੱਕ ਮੇਰੀ ਡੇਢ ਲੱਖ ਹੋਵੇ, ਮੈਂ ਆਪਦੀ ਤਨਖਾਹ ਤੋਂ ਬਿਨਾਂ ਕਦੇ ਇੱਕ ਰੁਪਈਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ, ਮੈਂ ਕਦੇ ਇੱਕ ਰੁਪਈਆ ਵੀ ਇਹੋ ਜਿਹਾ ਹਰਾਮ ਦਾ ਆਪਦੇ ਘਰੇ ਨਹੀਂ ਲੈ ਕੇ ਗਿਆ। ਤੇ ਪੁਲਿਸ ਬਦਨਾਮ ਹੁੰਦੀ ਆ ਸਾਰੀ, ਤਵਾ ਲੱਗਦਾ ਪੁਲਿਸ ਤੇ।
ਕਦੇ ਕਿਸੇ ਨੂੰ ਆਖਿਆ ਕਿਸੇ ਨੇ?
ਨਹੀਂ ਕਹਿੰਦੇ।
ਕਿਸੇ ਮੰਤਰੀ ਨੂੰ ਨਹੀਂ ਕਹਿਣਾ, ਕਿਸੇ MLA ਨੂੰ ਨਹੀਂ ਕਹਿਣਾ, ਕਿਸੇ ਨੂੰ ਵੀ ਨਹੀਂ ਕਹਿਣਾ, ਤੁਹਾਨੂੰ ਵੀ ਨਹੀਂ ਕੋਈ ਜਾ ਕੇ ਕਹਿੰਦਾ।
ਨਹੀਂ ਕਹਿੰਦੇ।
ਠੀਕ ਹੈ, ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਧਰ ਤੇ ਸਰਪੰਚ ਸਾਹਿਬ ਇਹੋ ਜਿਹੀਆਂ ਮੁਹਿੰਮਾਂ ਚਲਾਓ ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਗਰੀਬ ਮਜ਼ਦੂਰ ਕੋਈ ਲੋੜਵੰਦ ਹੈ ਨਾ, ਕੋਈ ਬੰਦਾ ਭੁੱਖਾ ਨਾ ਸੌਂਵੇ।
ਜੀ।
ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ। ਕੋਈ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ, ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ ਤਾਂ ਤੁਸੀਂ ਇਸ ਚੀਜ਼ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ।
ਜੀ।
ਚੰਗੀਆਂ ਚੀਜ਼ਾਂ ਪਿੰਡਾਂ 'ਚ ਲਾਗੂ ਕਰਾਂਗੇ, ਸਾਫ਼ ਸਫਾਈ ਤੇ ਧਿਆਨ ਦੇਵਾਂਗੇ। MLA ਸਾਹਿਬ ਦਾ ਫੇਰ ਫੋਨ ਆ ਗਿਆ, ਬਦਲੀ ਕਰਾਉਣੀ ਮੇਰੀ ਇਹਨਾਂ ਨੇ, ਹੋਰ ਕੀ ਹੈ। ਹੈਲੋ, ਹਾਂਜੀ MLA ਸਾਹਿਬ।
ਉਹ ਕਾਕਾ, ਬੰਦੇ ਭੇਜੇ ਕਿ ਨਹੀਂ ਭੇਜੇ ਉਹ?
ਉਹ ਨਹੀਂ ਜਨਾਬ, ਬੰਦੇ ਤਾਂ ਨਹੀਂ ਭੇਜੇ ਜਾਣੇ ਜੀ, ਮੈਂ ਤੁਹਾਨੂੰ ਬੇਨਤੀ ਕੀਤੀ ਸੀ ਸਾਨੂੰ ਕਰਨ ਦਿਓ ਡਿਊਟੀ ਸਰ।
ਉਹ ਮੇਰੀ ਗੱਲ ਸੁਣ ਕਾਕਾ, ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਸੀ, ਰੋਜ਼ ਉਹਨਾਂ ਦਾ ਆਪਸ ਵਿੱਚ ਝਗੜਾ ਸੀ, ਬੀਪੀ ਉਹਨਾਂ ਨੇ ਵਧਾਤਾ, ਤੈਨੂੰ ਕੁਛ ਉੱਚਾ ਨੀਵਾਂ ਬੋਲਿਆ ਗਿਆ। ਤੇ ਚੱਲ ਕੋਈ ਗੱਲ ਨਹੀਂ, ਆਪਾਂ ਮਿਲਦੇ ਜੁਲਦੇ ਰਹਿਣਾ ਇਕੱਠੇ। ਤੁਸੀਂ ਸਾਡੇ ਮੁਲਾਜ਼ਮ ਹੋ ਤੇ ਇਹਨਾਂ ਨੂੰ ਬੰਦੇ ਭੇਜ ਤੂੰ ਘਰੇ।
ਨਹੀਂ ਜਨਾਬ, ਦੇਖੋ ਬੰਦੇ ਘਰੇ ਨਹੀਂ ਭੇਜੇ ਜਾਣੇ, ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ। ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ ਤੁਸੀਂ, ਸਿਰਫ ਇੱਕ ਡੇਢ ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ, ਬੇਨਤੀ ਮੇਰੀ।
ਸੁਣਾਓ ਸੁਣਾਓ।
ਮੇਰੀ ਬਦਲੀ ਹਮੇਸ਼ਾ ਮੇਰੇ ਥਾਣਿਆਂ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟੀਕਲ ਪ੍ਰੈਸ਼ਰ ਹੈ, ਕਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ, ਪੰਚਾਇਤਾਂ ਦਾ, ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ। ਤੇ ਮੈਂ ਇੱਕ ਆਪਦਾ ਅਸੂਲ ਬਣਾਇਆ ਹੋਇਆ ਵੀ ਜਿਹੜੇ ਮੇਰੇ ਅਸੂਲ ਹੈ ਨਾ, ਮੈਂ ਅਸੂਲਾਂ 'ਚ ਕਦੇ ਕਟੌਤੀ ਨਹੀਂ ਕੀਤੀ। MLA ਸਾਹਿਬ ਤੁਸੀਂ ਵੀ ਜਾਣਦੇ ਹੋ, ਜਦੋਂ ਤੁਸੀਂ ਚੁਣੇ ਗਏ ਤੁਹਾਨੂੰ ਸਹੁੰ ਪਵਾਈ ਗਈ ਨਾ, ਸੰਵਿਧਾਨ ਦੀ ਸਹੁੰ ਖਵਾਈ ਗਈ ਤੁਹਾਨੂੰ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ, ਉਹ ਉਹ ਜਿਹੜੀ ਕਸਮ ਹੈ ਉਹ ਵਰਦੀ ਪਾਉਣ ਮੌਕੇ ਸਾਨੂੰ ਵੀ ਖਵਾਈ ਜਾਂਦੀ ਹੈ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ। ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਹੈ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁੰਦਾ, ਤੁਹਾਡੇ ਧਿਆਨ 'ਚ ਹੈ, ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ, ਜਦੋਂ ਮੈਂ ਹਫ਼ਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ, ਮੈਂ ਮਿਲਿਆ ਨਾ ਤੁਹਾਨੂੰ।
ਹਾਂ,
ਮੈਂ ਇਸੇ ਕਰਕੇ ਕਿ MLA ਸਾਹਿਬ ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ, ਮੇਰੇ ਕੋਲ ਤੁਹਾਡਾ ਪੀਏ ਵੀ ਭੇਜਣ ਦੀ ਲੋੜ ਨਹੀਂ, ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ, ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ। ਠੀਕ ਹੈ। ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ, ਚਾਹੇ ਕੋਈ ਕਸਬਾ ਪੈਂਦਾ, ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ, ਕੋਈ ਬੰਦਾ ਚਾਈਨਾ ਡੋਰ ਨਾ ਵੇਚੇ, ਕੋਈ ਬੰਦਾ ਚੋਰੀ ਚਕਾਰੀ ਵਾਲਾ, ਕੋਈ ਬੰਦਾ ਡਕੈਤੀ ਵਾਲਾ, ਕੋਈ ਨਸ਼ੇ ਵਾਲਾ, ਕੋਈ ਲੁੱਟਾਂ ਖੋਹਾਂ ਕਰਦਾ ਉਹ ਨਾ ਕਰੇ, ਕੋਈ ਮੈਡੀਕਲ ਨਸ਼ਾ ਨਾ ਵੇਚੇ, ਕੋਈ ਸੱਟਾ ਨਾ ਲਵਾਵੇ। ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ, ਤੁਹਾਡੇ ਧਿਆਨ 'ਚ MLA ਸਾਹਿਬ ਕਰਵਾਈਆਂ ਸੀ?
ਬੰਦ ਕਰਾਤਾ ਫਿਰ?
ਨਹੀਂ ਸਰ, ਕਰਵਾਈਆਂ ਸੀ ਨਾ। ਮੈਂ ਜੋ ਪੁੱਛ ਰਿਹਾ, ਦੇਖੋ ਤੁਸੀਂ ਗਰ
ਨਹੀਂ ਬੰਦ, ਤੁਸੀਂ ਅਨਾਉਂਸਮੈਂਟ ਕਰਾਤੀ, ਬੰਦ ਕਰਾਤਾ?
ਤੁਸੀਂ ਗਰਮੀ ਕੱਢ ਲਿਓ, ਤੁਸੀਂ ਗਰਮੀ ਕੱਢ ਲਿਓ, ਪਰ MLA ਸਾਹਿਬ, MLA ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ।
ਨਹੀਂ ਨਹੀਂ।
ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ, ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਨੇ ਥਾਣੇ ਦੇ ਵਿੱਚ ਨਾ, ਫਲਾਨੇ ਪਿੰਡ ਦੇ ਵਿੱਚ, ਫਲਾਨੇ ਏਰੀਏ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ, ਐਸਐਚਓ ਨੇ ਕੁਝ ਨਹੀਂ ਕੀਤਾ, ਡੀਐਸਪੀ ਨੇ ਕੁਝ ਨਹੀਂ ਕੀਤਾ।
ਐਸਐਚਓ ਨੂੰ ਸਸਪੈਂਡ ਕਰੋ, ਡੀਐਸਪੀ ਨੂੰ ਸਸਪੈਂਡ ਕਰੋ, ਐਸਐਸਪੀ ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ। ਜਦੋਂ ਪੁਲਿਸ ਕਰਦੀ ਕੁਛ ਨਹੀਂ, ਤਨਖਾਹਾਂ ਕਾਹਦੀਆਂ ਲੈਂਦੇ ਆ? ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ, ਤੁਹਾਡਾ ਸਤਿਕਾਰ ਹੈ, ਮੇਰੇ ਕੋਲ ਪੰਚਾਇਤ ਬੈਠੀ ਹੈ, ਪੰਚਾਇਤ ਦਾ ਵੀ ਸਤਿਕਾਰ ਹੈ। ਉਹ ਰਾਜੂ ਹੈ ਮੁੰਡਾ ਪਿੰਡ ਚੋਂ ਹੈ, ਜਿਹੜੇ ਜਿਹਦੇ ਜਿਹਦਾ ਬੱਚਾ ਪਤੰਗ ਉਡਾ ਰਿਹਾ ਸੀਗਾ। ਮੈਂ ਪੰਚਾਇਤ ਦਾ ਵੀ ਸਤਿਕਾਰ ਕਰਦਾ, ਤੁਹਾਡਾ ਵੀ ਕਰਦਾ। ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ, ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰੀ ਹੈ, ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ। ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ ਤਿੰਨ ਸੌ ਸੱਤ ਦਾ ਪਰਚਾ ਦੇਵਾਂ, ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ, ਉਹ ਬੰਦਾ ਮਰ ਗਿਆ, ਤੇ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਹੈ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ ਉਹਦੇ ਕਰਕੇ ਹੋਇਆ MLA ਸਾਹਿਬ। ਇਸ ਕਰਕੇ ਮੇਰੀ ਮਜਬੂਰੀ ਹੈ ਜੀ, ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦੇ ਕਰੋ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ, ਨਾ ਅਸੀਂ ਵੰਡਣਾ ਤੁਹਾਡੇ ਨਾਲ ਕੁਛ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ।
ਚੱਲ ਕੋਈ ਨਹੀਂ, ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ। ਚੱਲ ਤੂੰ ਕਰ ਆਪਦਾ ਕੰਮ, ਤੂੰ ਆਪਦਾ ਕੰਮ ਕਰ, ਮੈਨੂੰ ਆਪਦਾ ਕੰਮ ਕਰਨ ਦੇ।
ਕੋਈ ਨਹੀਂ, ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ, ਮੇਰਾ ਬੰਦ ਹੀ ਹੈ ਜਨਾਬ, ਜੋ ਮਰਜ਼ੀ ਚੁਕਵਾ ਦਿਓ, ਮੇਰਾ ਬੰਦ ਹੀ ਹੈ। ਓਕੇ, ਹੁਣ ਦੱਸੋ ਜੀ।
ਠੀਕ ਹੈ ਧਰਮ ਸਿੰਘ, ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਵੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ। ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਮਿਲੀ ਹੈ ਤੁਹਾਡੀ ਰਾਹੀਂ ਗੱਲ ਦੇ।
ਹੁਣ ਸਰਪੰਚ ਸਾਹਿਬ ਇਹ ਦੱਸੋ ਸਾਨੂੰ।
ਅਸੀਂ ਵੀ ਇਸ ਗੱਲ ਤੇ ਸ਼ਰਮਿੰਦਾ ਜੀ, ਪਰ ਅਸੀਂ ਪਿੰਡ ਲੈਵਲ ਤੋਂ ਉਹਨਾਂ ਦੇ ਮਗਰ ਆਏ ਹਾਂ। ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਤੁਹਾਡੀ ਗੱਲ ਸੁਣ ਕੇ। ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ, ਪਰ ਫਿਰ ਵੀ ਸਮਾਜਿਕ ਤੌਰ ਤੇ ਸਾਨੂੰ ਮਗਰ ਆਉਣਾ ਚਾਹੀਦਾ ਜੀ।
ਹਾਂ ਤੁਸੀਂ
ਤੇ ਅਸੀਂ ਇਸ ਗੱਲ ਤੋਂ ਬਹੁਤ ਸ਼ਰਮਿੰਦਾ ਤੇ ਫਿਰ ਵੀ ਅਸੀਂ ਚਾਹੁੰਦੇ ਹਾਂ ਵੀ ਇਹਨਾਂ।
ਧੰਨਵਾਦ, ਧੰਨਵਾਦ ਤੁਹਾਡਾ। ਮੈਂ ਅਸਲ ਦੇ ਵਿੱਚ ਮਨ ਇਹ ਬਣਾਇਆ ਸੀ, ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੀ ਕਿ ਚਾਈਨਾ ਡੋਰ ਵੇਚਦਾ, ਵੇਚਣ ਵਾਲੇ ਤੇ ਜਿਹੜਾ ਤੇ ਜਿਹੜਾ ਖਰੀਦ ਕੇ ਜਿਹਦੀ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕਿਸੇ ਦਾ ਨੁਕਸਾਨ ਹੋ ਗਿਆ, ਮੈਂ ਇਹੀ ਚੀਜ਼ਾਂ ਅਨਾਉਂਸ ਕਰਵਾਈਆਂ ਸੀ ਨਾ ਕਿ ਮੈਂ ਤਿੰਨ ਸੌ ਸੱਤ ਦੇ ਪਰਚੇ ਦੇਵਾਂਗਾ।
ਜੀ। ਹਾਂਜੀ, ਠੀਕ ਹੈ ਜੀ।
ਤੁਸੀਂ ਪੰਚਾਇਤ ਤੋਂ ਆਏ ਹੋ, MLA ਸਾਹਿਬ ਗਰਮ ਬੋਲ ਕੇ ਕੋਈ ਗੱਲ ਨਹੀਂ, ਸਾਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ ਇਹਨਾਂ ਦਾ, ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰ ਹਾਂ ਜੀ, ਅਸੀਂ ਪਬਲਿਕ ਦੇ ਵੀ ਨੌਕਰ ਹਾਂ ਨਾਲ, ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ, ਫੇਰ ਸਾਡੇ ਘਰ ਚੱਲਦੇ, ਫੇਰ ਸਾਡੀਆਂ ਸਰਦਾਰੀਆਂ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ। ਹਾਂਜੀ,
ਇਸ ਕਰਕੇ ਮੈਨੂੰ ਗੁੱਸਾ ਨਹੀਂ MLA ਸਾਹਿਬ ਦੇ ਬੋਲਣ ਦਾ, ਮੇਰੀਆਂ ਬਥੇਰੇ ਵਾਰੀ ਬਦਲੀਆਂ ਹੋਈਆਂ, ਇੱਕ ਵਾਰੀ ਹੋਰ ਹੋ ਜੂਗੀ ਫਿਰ ਕੋਈ ਗੱਲ ਨਹੀਂ।
ਠੀਕ। ਓਕੇ।
ਮੈਂ ਕਦੇ ਨਹੀਂ ਸੋਚਿਆ, ਮੈਨੂੰ ਕੋਈ ਘਰ ਜਾਣ ਦਾ ਬੜਾ ਲਾਲਚ ਨਹੀਂ ਹੁੰਦਾ, ਅਸੀਂ ਤਾਂ ਪਬਲਿਕ ਸਰਵੈਂਟ ਹੈ ਜੀ ਤੇ ਪਬਲਿਕ ਦੀ ਸੇਵਾ ਕਰਨੀ ਹੈ, ਇੰਨਾ ਮੈਂ ਜ਼ਰੂਰ ਕਰੂੰਗਾ।
ਹਾਂਜੀ, ਠੀਕ ਹੈ। ਠੀਕ।
ਤੁਸੀਂ ਆਏ ਹੋ, ਤੁਹਾਡਾ ਸਤਿਕਾਰ ਹੈ ਪੰਚਾਇਤ ਦਾ। ਮੈਂ ਕਦੇ ਪੰਚਾਇਤ ਨਹੀਂ ਮੋੜੀ, ਮੈਂ ਕਦੇ ਆਮ ਬੰਦਾ ਆ ਜਾਏ ਮੈਂ ਕਦੇ ਉਹ ਵੀ ਨਹੀਂ ਮੋੜਿਆ, ਜਿੰਨੇ ਜੋਗਾ ਮੈਂ ਹੁੰਦਾ ਮੈਂ ਕਰਦਾ।
ਹਾਂਜੀ। ਹਾਂਜੀ।
ਮੈਂ ਇਹਨਾਂ ਤੇ ਕੋਈ ਬਾਹਲਾ ਕਰੜਾ ਪਰਚਾ ਨਹੀਂ ਦਿੰਦਾ, ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ।
ਹਾਂਜੀ। ਹਾਂਜੀ, ਠੀਕ ਹੈ
ਚਾਈਨਾ ਡੋਰ ਵਾਲਿਆਂ ਵਾਸਤੇ ਮੈਂ ਇੱਕ ਲੱਖ ਰੁਪਈਆ ਕੀਤਾ, ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ ਦੋ ਲੱਖ ਰੁਪਈਆ ਕੀਤਾ ਕਿ ਚਾਹੇ ਥੋੜੀ ਮਾਤਰਾ 'ਚ ਫੜੀ ਤਾਂ ਵੱਧ ਮਾਤਰਾ 'ਚ ਫੜਿਆ ਗਿਆ ਤਾਂ ਜੁਰਮਾਨਾ ਵੱਧ ਹੈ।
ਜੀ। ਠੀਕ ਹੈ ਜੀ।
ਜੇ ਮੈਂ ਕਿਸੇ ਤੇ ਪਰਚਾ ਨਹੀਂ ਵੀ ਦੇਣਾ ਨਾ, ਤਾਂ ਜਿਹੜੇ ਜਿਹੜੇ ਜਿਹੜਾ ਚਾਈਨਾ ਡੋਰ ਖਰੀਦੂਗਾ, ਜਿਹਦਾ ਬੱਚਾ ਜਾਂ ਜਿਹੜਾ ਖੁਦ ਪਤੰਗ ਉਡਾ ਰਿਹਾ, ਉਹਦੇ ਵਾਸਤੇ ਮੈਂ ਰੱਖਿਆ ਸੀ ਪੰਜਾਹ ਹਜ਼ਾਰ ਰੁਪਏ ਜੁਰਮਾਨਾ।
ਹਾਂਜੀ। ਹਾਂਜੀ। ਠੀਕ ਹੈ।
ਜੁਰਮਾਨੇ ਮੈਂ ਇਹਨਾਂ ਨੂੰ ਕਰੂੰਗਾ, ਮਾਫੀ ਮੰਗਾਊਂਗਾ ਪਬਲਿਕ ਪੱਧਰ ਤੇ ਇਹਨਾਂ ਤੋਂ।
ਹਾਂਜੀ। ਜੀ।
ਬੁਲਾ ਲਓ ਬੰਦੇ ਤੁਹਾਡੇ, ਬੁਲਾ ਲਓ, ਰਾਮ ਸਿੰਘ ਬੁਲਾਓ।
ਧਰਮ ਧਰਮ ਸਿੰਘ ਜੀ, ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਹਾਂ ਜੀ।
ਉਹ ਢਾਈ ਸੌ ਵਾਲਾ ਗੱਟੂ ਜਿਹੜਾ ਉਹ ਹਜ਼ਾਰ ਤੋਂ ਪੰਦਰਾਂ ਸੌ ਦਾ ਵੇਚਦੇ ਆ ਇਹ, ਤੇ ਹਰਾਮ ਨਹੀਂ ਤਾਂ ਹੋਰ ਕੀ ਹੈ?
ਠੀਕ ਹੈ ਜੀ। ਇਹ ਤਾਂ ਗੱਲ ਹੈਗੀ।
ਠੀਕ ਹੈ, ਇੱਕ ਪਾਸੇ ਤੁਸੀਂ ਲੋਕਾਂ ਤੋਂ ਪੰਜ ਪੰਜ ਸੱਤ ਸੱਤ ਗੁਣਾ ਪੈਸੇ ਵਸੂਲ ਰਹੇ ਹੋ, ਦੂਜੇ ਪਾਸੇ ਤੁਸੀਂ ਮੌਤ ਦਾ ਸਮਾਨ ਵੇਚ ਰਹੇ ਹੋ ਲੋਕਾਂ ਦਾ।
ਜੀ।
ਠੀਕ ਹੈ, ਮੈਂ ਇਸ ਕਰਕੇ ਜੀ ਮੇਰੀ ਇੱਕ ਸੁਭਾਅ ਹੈ ਪਹਿਲੇ ਦਿਨ ਤੋਂ ਕਿ ਕਦੇ ਵੀ ਮੈਂ ਜ਼ਿੰਮੇਵਾਰ ਬੰਦਿਆਂ ਨੂੰ ਮੋੜਿਆ ਨਹੀਂਗਾ।
ਹੂੰ। ਬਿਲਕੁਲ।
ਠੀਕ ਹੈ, ਮੈਂ ਫੇਰ ਜ਼ਿਕਰ ਕਰਦਾ ਵੀ ਠੀਕ ਹੈ, MLA ਸਾਹਿਬ ਨੇ ਜੋ ਬੋਲਣਾ ਸੀ ਬੋਲ ਲਿਆ।
ਹਾਂਜੀ।
ਠੀਕ ਹੈ, ਤੜਕੇ ਤੱਕ ਉਹ ਕੀ ਕਾਰਵਾਈ ਪਾਉਣਗੇ, ਹਜੇ ਮੇਰੀ ਤਾਂ ਪਹਿਲੀ ਵਾਰੀ ਇਹੋ ਜਿਹੇ ਕੇਸ ਦੇ ਵਿੱਚ ਉਹਨਾਂ ਦਾ ਵਾਸਤਾ ਪੈ ਰਿਹਾ, ਕਿਉਂਕਿ ਮੈਂ ਤਾਂ ਅਜੇ ਮੈਨੂੰ ਤਾਂ ਹਫ਼ਤਾ ਵੀ ਨਹੀਂ ਹੋਇਆ ਇੱਥੇ ਆਏ ਨੂੰ, ਤੇ ਆਉਂਦਿਆਂ ਸਾਰਾ ਚੀਜ਼ ਜਿਹੜੀ ਮੈਂ ਤਾਂ ਆ ਕੇ ਹਦਾਇਤਾਂ ਜਾਰੀ ਕੀਤੀਆਂ ਤੇ ਇਹਨਾਂ ਨੇ ਕੰਮ ਕੀਤਾ।
ਹੂੰ ਹੂੰ।
ਰਾਜੂ, ਮੈਂ ਸਰਪੰਚ ਸਾਹਿਬ ਨੂੰ ਦੱਸਤਾ, MLA ਸਾਹਿਬ ਨੂੰ ਮੈਂ ਆਪਣੇ ਵੱਲੋਂ ਕਾਲ ਕਰ ਲੂੰਗਾ, ਕੋਈ ਗੱਲ ਨਹੀਂ, ਪਰ ਮਾਫੀ ਸ਼ਬਦ ਮੇਰੀ ਡਾਇਰੀ 'ਚ ਨਹੀਂ ਲਿਖਿਆ, ਕਿਉਂਕਿ ਮੈਂ ਇਹੋ ਜਿਹਾ ਉਹੋ ਜਿਹੀ ਗਲਤੀ ਕਰਦੀ ਨਾ ਕਰਦਾ ਹੀ ਨਹੀਂ ਹੁੰਦਾ ਕਿ ਕਿਸੇ ਤੋਂ ਮੈਂ ਮਾਫੀ ਮੰਗਾ। ਇੱਕ ਚੀਜ਼ ਦਾ ਧਿਆਨ ਰੱਖਣਾ, ਅਨਾਉਂਸਮੈਂਟ ਯਾਦ ਹੈ ਮੈਂ ਕਰਵਾਈ ਹੋਈ ਸੀ, ਹੈਗੀ ਕੰਨ 'ਚ?
ਹਾਂਜੀ।
ਜੇ ਕੋਈ ਚਾਈਨਾ ਡੋਰ ਖਰੀਦ ਕੇ ਆਪਦੇ ਜਵਾਕ ਨੂੰ ਦਿੰਦਾ ਜਾਂ ਕੋਈ ਆਪ ਖਰੀਦ ਕੇ ਪਤੰਗ ਚੜਾਉਂਦਾ ਤੇ ਉਹ ਡੋਰ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ।
ਹਾਂਜੀ।
ਖਰੀਦਣ ਵਾਲੇ ਵਾਸਤੇ ਮੈਂ ਪੰਜਾਹ ਹਜ਼ਾਰ ਦਾ ਜੁਰਮਾਨਾ ਰੱਖਿਆ। ਸਰਪੰਚ ਸਾਹਿਬ ਹੋਰਾਂ ਨਾਲ ਮੈਂ ਗੱਲ ਕਰੂੰਗਾ, ਕਿੰਨੇ ਜੁਰਮਾਨੇ ਨਾਲ ਘੱਟੋ ਘੱਟ ਤੇਰਾ ਸਰੂਗਾ, ਲਿਖਤ ਪੜਤ ਕਰਕੇ।
ਬੰਦੇ ਜੀ ਹਿਸਾਬ।
ਨਹੀਂ ਨਹੀਂ ਕੋਈ ਨਹੀਂ, ਤੁਸੀਂ ਉਹ ਮੈਂ ਸਰਪੰਚ ਸਾਹਿਬ ਨਾਲ ਗੱਲ ਕਰੂੰਗਾ, ਤੁਹਾਡੇ ਨਾਲ ਨਹੀਂ ਕਰਨੀ, ਤੁਹਾਡੇ ਨਾਲ ਮੈਂ ਨਹੀਂ ਕਰਨੀ।
ਠੀਕ ਹੈ।
ਸੇਠ ਜੀ, ਮੈਂ ਇੱਕ ਲੱਖ ਰੁਪਇਆ ਅਨਾਉਂਸ ਕਰਵਾਇਆ ਹੋਇਆ ਚਾਈਨਾ ਡੋਰ ਵੇਚਣ ਵਾਲਿਆਂ ਵਾਸਤੇ।
ਹਾਂਜੀ। ਦੇਖ ਲਓ ਜੀ, ਇਹਨਾਂ ਸਾਰੇ ਸਾਰੇ ਸੀਜ਼ਨ 'ਚ ਨਹੀਂ ਕਮਾਇਆ ਜੀ ਇਹਨੇ, ਸਾਰੇ ਸੀਜ਼ਨ 'ਚ ਨਹੀਂ ਕਮਾਇਆ ਜੀ।
ਹਾਂ ਨਹੀਂ, ਬਥੇਰੀ ਵੇਚੀ ਹੈ, ਬਥੇਰੀ। ਮੈਂ ਕਢਾ ਕੇ ਲਿਆਵਾਂ ਗੱਟੇ ਕਿੰਨੇ ਚੋਂ, ਮੈਂ ਗੱਟੇ ਕਢਾ ਲਿਆ ਫਿਰ ਕਿੰਨੇ ਸਰਪੰਚ ਸਾਹਿਬ ਗੱਟੇ ਕਢਾ ਕੇ ਵਿਖਾ ਦਿਆ ਤੇ ਵੀ ਕਿੰਨੇ ਗੱਟਿਆਂ 'ਚ ਪਈ ਸੀਗੀ ਤੇ ਵੇਚੇ ਕਿੰਨੇ ਹੋਣਗੇ, ਵੇਚੇ ਕਿੰਨੇ ਹੋਣਗੇ ਹੁਣ ਤੱਕ ਨੇ?
ਹਾਂ, ਉਹ ਤਾਂ ਨਹੀਂ, ਇਹਨਾਂ ਤੋਂ ਬਾਅਦ ਆ ਜਾਓ ਬਾਈ, ਬਾਜ ਆ ਜਾਓ ਇਹਨਾਂ ਗੱਲਾਂ ਤੋਂ। ਹਾਂਜੀ ਹਾਂਜੀ।
ਠੀਕ ਹੈ, ਬਥੇਰਾ ਗਲ ਵੱਢਿਆ ਲੋਕਾਂ ਦਾ ਤੁਸੀਂ।
ਨਹੀਂ, ਪਹਿਲੀ ਗਲਤੀ ਸੀ ਜੀ।
ਸੇਠ ਜੀ, ਪਹਿਲੀ ਗਲਤੀ ਨਹੀਂ ਸੀ, ਮੈਨੂੰ ਸਾਰੀ ਰਿਪੋਰਟ ਹੁੰਦੀ ਹੈ। ਮੈਂ ਤੁਹਾਡੀ ਦੁਕਾਨ ਤੇ ਹੀ ਕਿਉਂ ਗਿਆ? ਜੇ ਤੁਹਾਡੀ ਨੋਟਿਸ ਦੇ ਵਿੱਚ ਕੋਈ ਹੋਰ ਬੰਦਾ ਹੈਗਾ ਨਾ ਵੀ ਵੇਚਦਾ ਹੈ, ਤਾਂ ਮੈਨੂੰ ਉਹਦਾ ਤੁਸੀਂ ਐਂ ਕਰੋ ਗੁਪਤ ਤਰੀਕੇ ਨਾਲ ਨੰਬਰ ਦੇ ਜਾਓ, ਜੇ ਚੱਕ ਕੇ ਤੁਹਾਡੇ ਵਾਲੀ ਕਾਰਵਾਈ ਬਰਾਬਰ ਦੀ ਨਾ ਨਾ ਪਾਵਾਂ ਤਾਂ ਧਰਮ ਸਿੰਘ ਬਰਾੜ ਦਾ ਆਖਿਓ ਮੈਨੂੰ।
ਉਹ ਕੀ ਕਰੀਏ, ਸਾਰੇ ਸ਼ਹਿਰ 'ਚ ਹੀ ਵਿਕਦੀ ਹੁਣ ਕੀ ਕੀ ਨਹੀਂ ਜੀ, ਨਹੀਂ ਜੀ।
ਹੁਣ ਫਿਰ ਵੇਚਣੀ ਹੈ, ਫਿਰ ਇਹਨੂੰ ਛੱਡ ਦੇ ਜੁਰਮਾਨੇ ਨਾਲ, ਤੇਰੇ ਤੇ ਦੇ ਦਾਂ ਤਿੰਨ ਸੌ ਸੱਤ ਦਾ ਪਰਚਾ,
ਨਾ।
ਫਿਰ ਵੇਚ ਲੇਗਾ। ਯਾਰ ਸ਼ਰਮ ਲਾਈ ਤੁਸੀਂ ਲੋਕਾਂ ਨੇ। ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ, MLA ਸਾਹਿਬ ਮੈਨੂੰ ਗਰਮ ਬੋਲ ਕੇ ਮੈਂ ਉਹਨਾਂ ਦਾ ਸਤਿਕਾਰ ਕਰ ਰਿਹਾ, ਤੂੰ ਹਾਲੇ ਕਹਿੰਦਾ ਸਾਰਾ ਸ਼ਹਿਰ ਵੇਚਦਾ।
ਨਹੀਂ ਨਹੀਂ ਸਰ, ਮੈਂ ਤਾਂ ਮੈਂ ਇਹਨਾਂ ਦੇ ਕਰਕੇ ਕਿਹਾ ਵੀ ਆਪਣੇ ਨਾਲ ਆਏ, ਸਾਰੀ ਪੰਚਾਇਤ ਹੀ ਆਈ ਆ।
ਲੋਕ ਤਾਂ ਲੁੱਟਾਂ ਖੋਹਾਂ ਵੀ ਕਰ ਲੋਕ ਤਾਂ ਲੁੱਟਾਂ ਖੋਹਾਂ ਵੀ ਕਰਦੇ, ਫਿਰ ਉਹ ਕਰ ਲਿਆ ਕਰੋ ਬਾਕੀ ਟੱਬਰ ਲੱਗ ਕੇ।
ਨੇਕ ਚੰਦ ਜੀ, ਜਦਾਈ ਨਾ ਕਰੋ, ਛੱਡ ਦਿਓ ਇਸ ਗੱਲ ਨੂੰ ਤੁਸੀਂ।
ਬੋਲਣਾ।
ਇਹਦੇ ਧੌਣ ਚ ਕਿੱਲਾ ਜੀ, ਇਹਨੇ ਉੱਥੋਂ ਵੀ ਕਿਹਾ ਸੀਗਾ, ਕਹਿੰਦਾ ਸਾਡੇ ਇੱਥੋਂ ਦੇ MLA ਮੰਤਰੀ ਮੇਰੀ ਜੇਬ 'ਚ ਹੈ, ਇਹੋ ਜਿਹੇ ਵੀਹ ਥਾਣੇਦਾਰ ਆਏ ਵੀਹ ਗਏ ਆ ਨਾ,
ਹਾਂ, ਮਾੜੀ ਗੱਲ ਹੈ ਜੀ,
ਸਰ ਇੱਕ ਬੇਨਤੀ ਹੈ ਜੀ।
ਇਹ ਕਹਿ ਕੇ ਵੇਚਦਾ ਸੀ ਇਹ।
ਸਰ ਇੱਕ ਬੇਨਤੀ ਹੈ ਜੀ, ਇਹਨੇ ਤਾਂ ਬਹੁਤ ਰੁਪਈਏ ਕਮਾਏ ਆ ਜੀ, ਮੇਰੇ ਵਾਲਾ ਜੁਰਮਾਨਾ ਇਹਨੂੰ ਪਾ ਦਿਓ ਜੀ।
ਮਾੜੀ ਗੱਲ ਹੈ।
ਯਾਰ ਮੇਰੇ ਕੋਲ ਮਜ਼ਾਕ ਵਾਲਾ ਕੰਮ ਨਹੀਂ, ਗੱਲ ਨਹੀਂ ਹੈਗੀ, ਠੀਕ ਹੈ?
ਤੇ ਮੈਂ
ਕਿਉਂ ਪਾਦਾ ਤੇਰੇ ਵਾਲਾ ਜੁਰਮਾਨਾ? ਪਤੰਗ ਪਤੰਗ ਤੇਰਾ ਜਵਾਕ ਚੜਾਉਂਦਾ ਸੀ ਇਹਦਾ?
ਮੈਂ ਤਾਂ ਦਿਹਾੜੀਦਾਰ ਬੰਦਾ ਜੀ।
ਦਿਹਾੜੀਦਾਰ ਕੋਲੇ ਤੇਰੇ ਕੋਲ ਕਿੰਨੇ ਗੱਟੂ ਕਿੰਨੇ ਦੇ ਵਿੱਚ? ਹਜ਼ਾਰ ਦਾ ਕਿ ਪੰਦਰਾਂ ਸੌ ਦਾ?
ਮੈਨੂੰ ਬਾਰਾਂ ਸੌ ਲਾਇਆ।
ਬਾਰਾਂ ਸੌ ਦਾ ਲਾਇਆ। ਹਾਂ, ਤੇ ਦਿਹਾੜੀਦਾਰ ਕੋਲ ਬਾਰਾਂ ਸੌ ਆ ਗਿਆ ਜਵਾਕ ਨੂੰ ਚਾਈਨਾ ਡੋਰ ਲੈ ਕੇ ਦੇ, ਸੌ ਰੁਪਈਏ ਦਾ ਵੀ ਆ ਜਾਂਦਾ।
ਫਿਰ ਜਵਾਬ
ਉਹ ਠੀਕ ਹੈ ਜੀ।
ਮੈਨੂੰ ਇਹੋ ਜਿਹੀਆਂ ਚੀਜ਼ਾਂ ਰਾਜੂ ਪਸੰਦ ਨਹੀਂ ਹੈ।
ਠੀਕ ਹੈ।
ਠੀਕ ਹੈ, ਮੈਂ ਸਤਿਕਾਰ ਕਰਦਾ, ਚਾਹੇ ਆਮ ਹੋਵੇ ਚਾਹੇ ਖਾਸ ਹੋਵੇ, ਠੀਕ ਹੈ। ਇਹ ਮਜ਼ਾਕੀਆ ਗੱਲਾਂ ਮੈਨੂੰ ਨਹੀਂ ਪਸੰਦ ਜਦੋਂ ਮੈਂ ਆਪਣੇ ਸੀਰੀਅਸ ਮੂਡ 'ਚ ਬੈਠਾ ਹਾਂ।
ਠੀਕ ਹੈ ਜੀ।
ਜੁਰਮਾਨਾ ਲੱਗੂਗਾ। ਹਾਂ, ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਣਾ, MLA ਸਾਹਿਬ ਨੂੰ ਮੈਂ ਕਾਲ ਕਰ ਲੂੰਗਾ। ਜੁਰਮਾਨਾ ਲੱਗੂਗਾ, ਤੈਨੂੰ ਵੀ ਲੱਗੂਗਾ, ਇਹਨੂੰ ਵੀ ਲੱਗੂਗਾ। ਲਿਖਾ ਕੇ ਲਊਂਗਾ ਇੱਥੇ ਬਕਾਇਦਾ ਤੁਹਾਡੇ ਕੋਲ, ਤੁਹਾਡੇ ਬਕਾਇਦਾ ਬਿਆਨ ਹੋਣਗੇ ਇੱਥੇ ਕਿ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਕਰੋਗੇ ਤਾਂ ਉਹਦੇ ਮਾਫੀ ਨਹੀਂ ਹੈ। ਠੀਕ ਹੈ ਸਰਪੰਚ ਸਾਹਿਬ, ਮੈਂ ਡਿਪਟੀ ਸਾਹਿਬ ਦੀ ਕਾਲ ਸੀਗੀ ਤੇ ਮੈਂ ਬਸ ਮਿਲ ਕੇ ਹੀ ਆ ਗਿਆ ਉਹਨਾਂ ਨੂੰ।
ਅੱਛਾ ਜੀ, ਕੋਈ ਗੱਲ ਨਹੀਂ, ਖਿਆਲ ਰੱਖਿਓ ਜੀ।
ਮੈਂ ਕੋਈ ਗੱਲ ਨਹੀਂ ਬੰਦੇ, ਹਾਂ ਮੈਂ ਨਹੀਂ ਆ ਗਿਆ, ਤੁਸੀਂ ਬੈਠੋ, ਆਪਾਂ ਬੈਠ ਕੇ ਗੱਲਬਾਤ ਕਰਕੇ ਨਿਬੇੜਦੇ ਆ ਇਹਨੂੰ।
ਠੀਕ ਹੈ, ਠੀਕ ਹੈ।
ਰਾਮ ਸਿੰਘ ਜੀ, ਇਹਨਾਂ ਨੂੰ ਬਿਠਾਓ ਜੇ, ਇਹਨਾਂ ਨੂੰ ਵੀ ਚਾਹ ਪਾਣੀ ਪੁੱਛ।
ਜੀ।